ਮਾੜਾ ਕਰਦੀ ਜਿਹੜੀ ਕਹਿੰਦੀ ਸੱਸ ਕੁੱਟਣੀ ਹੈ, ਇਹ ਦੱਸ ਕੋਈ ਚੰਗੀ ਗੱਲ ਹੈ ਇਦਾਂ ਕਹਿਣਾ? ਤਾਂ ਹੀ ਤਾਂ ਕਹਿੰਦਾ ਪੜ੍ਹ ਲਿਖ ਜਾਓ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਸੱਸ ਕੁੱਟਣੀ, ਸੱਸ ਕੁੱਟਣੀ।
ਪਹਿਲੀ ਪਰੇਸ਼ਾਨੀ ਮੇਰੀ ਸੱਸ।
Welcome to my YouTube channel, Jazz Desi Blog.
ਸਾਰਾ ਦਿਨ ਵੀਡੀਓ ਵੇਖਦੀ ਰਹਿੰਦੀ ਆ, ਨੂੰਹ ਕੋ ਕੈਸੇ ਕਾਬੂ ਮੇ ਕरें। ਉਹ ਨੂੰਹ ਨਾ ਹੁਣ ਤੇਰੇ ਕਾਬੂ 'ਚ ਆਈ।
ਉਹ ਐਡੇ ਵੱਡੇ ਪਿੰਡ ਦੀ ਸਰਪੰਚਣੀ ਐ ਤੂੰ, ਤੂੰ ਹੀ ਲਿਹਾਜ਼ ਕਰ ਲਿਆ ਕਰ।
ਸਮਝਾਉਂਦਾ ਹੀ ਸੀ ਜਿੰਨਾ ਕੁ ਜ਼ੋਰ ਲੱਗਦਾ ਸੀ ਮੇਰਾ ਵਿਚਾਰੇ ਦਾ, ਕਿਉਂਕਿ ਇਧਰੋਂ ਮਾਂ ਸੀ, ਇਧਰੋਂ ਘਰ ਵਾਲੀ ਸੀ, ਜਿੰਨਾ ਕੁ ਲੱਗਿਆ ਓਨਾ ਕੁ ਸਮਝਾਇਆ, ਪਰ ਸਮਝ ਗਈ ਉਹ।
ਪਰ ਕਹਿੰਦੇ ਆ ਵੀ ਵਿਆਹੇ ਮੁੰਡੇ ਦੀ ਤਾਂ ਚੱਲਦੀ ਨਹੀਂ।
ਨਾ ਨਾ, ਚੱਲਦੀ ਕਿਉਂ ਨਹੀਂ, ਚਲਾਉਣ ਵਾਲਾ ਚਾਹੀਦਾ।
ਕਿੱਦਾਂ ਕਿੱਦਾਂ ਤੁਹਾਨੂੰ ਡਰਾਏ ਵੀ ਗਿਆ ਉਹਨਾਂ ਦੇ ਵੱਲੋਂ?
ਹਾਂ, ਜਦੋਂ ਕੈਮਰਾ ਬੰਦ ਹੁੰਦਾ ਸੀ ਉਦੋਂ ਡਰਾਉਂਦੀ ਸੀ ਇਹ ਬਹੁਤ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪੰਜਾਬ ਦਾ ਗੱਭਰੂ ਜਵਾਨ ਮੁੰਡਾ ਵਿਆਹ ਕਰਵਾਉਂਦਾ ਤੇ ਬਾਅਦ ਦੇ ਵਿੱਚ ਉਹਦੀ ਘਰਵਾਲੀ ਕਹਿੰਦੀ ਹੈ ਕਿ ਮੈਂ ਤਾਂ ਸੱਸ ਕੁੱਟਣੀ ਹੈ, ਤੇ ਫਿਰ ਵਿਚਾਰੇ ਦਾ ਕੀ ਹਾਲ ਹੁੰਦਾ ਹੈ, ਅੱਜ ਜਾਣਾਂਗੇ। ਮੇਰੇ ਨਾਲ ਮੌਜੂਦ ਨੇ ਮਹਿਤਾਬ ਵਿਰਕ ਜੀ। ਕਿਵੇਂ ਹੋ ਸਰ?
ਮਾੜਾ ਕਰਦੀ ਜਿਹੜੀ ਕਹਿੰਦੀ ਸੱਸ ਕੁੱਟਣੀ ਹੈ, ਇਹ ਦੱਸ ਕੋਈ ਚੰਗੀ ਗੱਲ ਹੈ ਇਦਾਂ ਕਹਿਣਾ? ਤਾਂ ਹੀ ਤਾਂ ਕਹਿੰਦਾ ਪੜ੍ਹ ਲਿਖ ਜਾਓ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਸੱਸ ਕੁੱਟਣੀ, ਸੱਸ ਕੁੱਟਣੀ। ਇਹ ਤਾਂ ਪਤਾ ਬੋਲੀ ਹੈ, ਪਰ ਕੁੜੀਆਂ ਨੂੰ ਸਮਝਦਾਰ ਬਣਨਾ ਚਾਹੀਦਾ। ਉਹ ਵੀ ਮਾਂ ਹੀ ਹੈ ਨਾ ਜਿਹਦੇ ਘਰੇ ਆਉਣਾ ਤੇ ਫਿਰ ਕਿਉਂ ਕੁੱਟਣੀ?
ਜੀ। ਇਹ ਤਾਂ ਫਿਰ ਹਰ ਘਰ ਦੀ ਕਹਾਣੀ ਆ।
ਇਹ ਤੁਹਾਨੂੰ 7 ਜੂਨ ਨੂੰ ਦੇਖਣ ਜਾਣਾ ਪਊਗਾ ਸਿਨੇਮਾ ਘਰਾਂ ਦੇ ਵਿੱਚ। ਸਾਡੀ ਫਿਲਮ ਆ ਰਹੀ ਹੈ, ਅੱਜ ਅਸੀਂ ਟ੍ਰੇਲਰ ਲਾਂਚ ਕੀਤਾ ਤੇ 7 ਜੂਨ ਨੂੰ ਪੂਰੀ ਫਿਲਮ ਆਊਗੀ।
ਜੀ।
ਜੀ।
ਤਾਂ ਫਿਲਮ ਦੇ ਵਿੱਚ ਕੰਮ ਕਰਕੇ ਕਿਵੇਂ ਲੱਗਿਆ ਤੇ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ?
ਬੜਾ ਵਧੀਆ ਲੱਗਿਆ ਜੀ, ਬੜਾ ਇੰਜੋਏ ਕੀਤਾ। ਮੈਂ ਤਾਂ ਪਹਿਲੀ ਫਿਲਮ ਨੂੰ ਵੀ ਬਹੁਤ ਇੰਜੋਏ ਕੀਤਾ ਸੀ, ਆ ਹੁਣ ਫਿਰ ਬਹੁਤ ਇੰਜੋਏ ਕੀਤਾ ਤੇ ਸਿੱਖਿਆ ਬੜਾ ਕੁਛ, ਚੀਜ਼ਾਂ ਦੇਖੀਆਂ ਤੇ ਬੜਾ ਮਜ਼ਾ ਆਉਂਦਾ ਸ਼ੂਟਿੰਗ ਕਰਕੇ।
ਜੀ। ਫਿਲਮ ਦੇ ਵਿੱਚ ਕਿੱਦਾਂ ਸਮਝਾਉਂਦੇ ਸੀਗੇ ਵਾਈਫ ਨੂੰ ਕਿ ਨਹੀਂ ਕੁੱਟਣੀ ਸੱਸ?
ਸਮਝਾਉਂਦਾ ਹੀ ਸੀ ਜਿੰਨਾ ਕੁ ਜ਼ੋਰ ਲੱਗਦਾ ਸੀ ਮੇਰਾ ਵਿਚਾਰੇ ਦਾ, ਕਿਉਂਕਿ ਇੱਧਰੋਂ ਮਾਂ ਸੀ, ਇੱਧਰੋਂ ਘਰ ਵਾਲੀ ਸੀ, ਜਿੰਨਾ ਕੁ ਲੱਗਿਆ ਓਨਾ ਕੁ ਸਮਝਾਇਆ, ਪਰ ਸਮਝ ਗਈ ਉਹ, ਠੀਕ ਸੀ ਕੰਮ।
ਜੀ। ਪਰ ਕਹਿੰਦੇ ਆ ਵੀ ਵਿਆਹੇ ਮੁੰਡੇ ਦੀ ਤਾਂ ਚੱਲਦੀ ਨਹੀਂ।
ਨਾ ਨਾ, ਚੱਲਦੀ ਕਿਉਂ ਨਹੀਂ, ਚਲਾਉਣ ਵਾਲਾ ਚਾਹੀਦਾ, ਆਪੇ ਚੱਲ ਜਾਂਦੀ ਹੈ।
ਜੀ।
ਪਰ ਅੱਜ ਕੱਲ੍ਹ ਸਿਆਣੀਆਂ ਨੇ ਵੀ ਸਮਝ ਜਾਂਦੀਆਂ ਛੇਤੀ, ਸਮਝਣਾ ਵੀ ਚਾਹੀਦਾ।
ਜੀ। ਤਾਂ ਇੱਕ ਤਾਂ ਫਿਲਮ ਦੇ ਵਿੱਚ ਸੱਸ ਨੂੰਹ ਦੀ ਨੋਕ ਝੋਕ ਦਿਖਾਈ ਗਈ ਹੈ, ਇਸ ਤੋਂ ਇਲਾਵਾ ਫਿਲਮ ਦੇ ਵਿੱਚ ਹੋਰ ਕੀ ਕੁਝ?
ਹਾਂਜੀ, ਇਸ ਤੋਂ ਇਲਾਵਾ Entertainment ਤੇ ਚਲੋ ਤੁਸੀਂ ਪਹਿਲੀ 'ਚ ਵੀ ਦੇਖਿਆ, ਉਹ ਰਹੇਗਾ ਹੀ ਰਹੇਗਾ, ਹੈ ਨਾ, ਹਰ 2 ਮਿੰਟ ਬਾਅਦ ਕੋਈ ਨਾ ਕੋਈ ਚੀਜ਼ ਆਉਂਦੀ ਰਹੇਗੀ। ਇਸ ਤੋਂ ਇਲਾਵਾ ਚੋਣਾਂ ਦਾ ਮਾਹੌਲ ਦੇਖੋਗੇ ਤੁਸੀਂ, ਕੁਛ ਹੋਰ ਹਟ ਕੇ ਨਵੇਂ ਐਕਸਪੀਰੀਅੰਸ ਕੀਤੇ ਨੇ, ਉਹ ਤੁਸੀਂ ਦੇਖੋਗੇ।
ਜੀ। ਜੀ।
ਤੇ ਮੈਨੂੰ ਲੱਗਦਾ ਕਿ ਉਹ ਕੰਸੈਪਟ ਜੋੜ ਕੇ ਰੱਖੂਗਾ ਤੁਹਾਨੂੰ।
ਜੀ।
ਆਮ ਜੋ ਸਾਡੇ ਸਮਾਜ ਦੇ ਵਿੱਚ ਜੋ ਚੀਜ਼ਾਂ ਹੋ ਰਹੀਆਂ ਨਾ, ਉਹ ਜੋੜ ਕੇ ਰੱਖੂਗਾ ਉਹ ਚੀਜ਼ਾਂ।
ਜੀ। ਆ ਫਿਲਮ ਦੇ ਵਿੱਚ ਭੂਤ ਵਾਲਾ ਸੀਨ ਵੀ ਹੈ, ਤੁਹਾਨੂੰ ਲੱਗਦਾ ਕਿ ਭੂਤ ਹੁੰਦੇ ਨੇ?
ਪਤਾ ਨਹੀਂ, ਕਹਿੰਦੇ ਆ, ਮੈਂ ਦੇਖਿਆ ਤਾਂ ਨਹੀਂ ਕਦੇ।
ਪਰ ਫਿਲਮ ਦੇ ਵਿੱਚ ਜੋ ਸੀਨ ਆਏ ਹਨਾ, ਅਸੀਂ ਅੱਜ ਵੀ ਦੇਖੇ ਆ, ਦੇਖ ਕੇ ਲੱਗਿਆ ਵੀ ਹੈਗੇ ਨੇ।
ਫਿਲਮ ਤਾਂ ਸਿਨੇਮਾ ਆ, ਉਹ ਤਾਂ ਫਿਰ ਆਪ ਵੀ ਕੁਝ ਚੀਜ਼ਾਂ ਬਣਾਉਣੀਆਂ ਪੈਂਦੀਆਂ ਨੇ।
ਜੀ। ਜੀ। ਤਾਂ ਜਦੋਂ ਇਹ ਫਿਲਮ ਸੈੱਟ 'ਤੇ ਚੱਲਦੀ ਸੀਗੀ, ਤੁਹਾਡੇ ਵੱਲੋਂ ਜਦੋਂ ਮਰ ਜਾਂਦੇ ਨੇ ਵਾਈਫ ਹੈ ਨਾ, ਉਸ ਤੋਂ ਬਾਅਦ ਉਹ ਭੂਤ ਬਣ ਕੇ ਆਉਂਦੇ ਆ, ਡਰ ਲੱਗਦਾ, ਕਿੱਦਾਂ ਕਿੱਦਾਂ ਤੁਹਾਨੂੰ ਡਰਾਏ ਵੀ ਗਿਆ ਉਹਨਾਂ ਦੇ ਵੱਲੋਂ?
ਹਾਂ, ਜਦੋਂ ਕੈਮਰਾ ਬੰਦ ਹੁੰਦਾ ਸੀ ਉਦੋਂ ਡਰਾਉਂਦੀ ਸੀ ਇਹ ਬਹੁਤ।
ਜਦੋਂ ਸ਼ੁਰੂ ਹੁੰਦਾ ਸੀ ਫਿਰ ਕਰੈਕਟਰ 'ਚ ਆ ਜਾਂਦੇ ਸੀ। ਸੋ ਵਧੀਆ ਸੀ, ਇੰਜੋਏ ਸੀ ਸ਼ੂਟਿੰਗ, ਇੰਜੋਏ ਹੀ ਸੀ।
ਜੀ।
ਸੈੱਟ ਜਿਹੜਾ ਲੱਗਾ ਹੁੰਦਾ ਉਹ ਮਾਹੌਲ ਹੀ ਇੱਦਾਂ ਦਾ ਹੁੰਦਾ।
ਜੀ।
ਹਾਂ।
ਜੀ। ਮਾਂ ਨੂੰ ਕਿਵੇਂ ਸਮਝਾਉਂਦੇ ਸੀਗੇ ਵੀ ਤੂੰ ਹੀ ਹਟ ਜਾ ਭਰਾਵਾ, ਤੂੰ ਹੀ ਨਾ ਲੜ ਇਹਦੇ ਨਾਲ?
ਆਹੀ ਕਹਿ ਸਕਦਾ, ਹੋਰ ਬੰਦਾ ਫਿਰ ਕੀ ਕਹਿ ਸਕਦਾ। ਬਾਕੀ ਸਟੋਰੀ ਵਧੀਆ ਹੈ, ਪਰਿਵਾਰਕ ਸਟੋਰੀ ਹੈ, ਤੁਸੀਂ ਦੇਖੋਗੇ ਤੇ ਤੁਸੀਂ ਇਸ ਫਿਲਮ ਨਾਲ ਜੁੜੋਗੇ।
ਜੀ।
ਬਾਕੀ ਤੁਸੀਂ ਸਿਨੇਮਾ ਘਰ 'ਚ ਜਾਓ, ਸਾਰਿਆਂ ਨੂੰ ਮੈਂ ਵੀ ਅਪੀਲ ਕਰਦਾ ਕਿ ਪਰਿਵਾਰਾਂ ਦੇ ਨਾਲ ਇਹ ਫਿਲਮ ਦੇਖੋ, ਪਰਿਵਾਰਕ ਫਿਲਮ ਹੈ।
ਜੀ। ਤਾਂ ਜੋ ਕਹਾਣੀ ਤੁਹਾਡੀ ਫਿਲਮ ਦੇ ਵਿੱਚ ਹੈ, ਰੀਅਲ ਲਾਈਫ ਦੇ ਵਿੱਚ ਤੁਹਾਡੀ ਫੈਮਿਲੀ ਕਿੱਦਾਂ ਦੀ ਹੈ?
ਸਾਡੇ ਤਾਂ ਸਾਰੇ ਭਲੇ ਮਾਨਸ ਨੇ, ਚੰਗੇ ਨੇ ਜੀ, ਬੜੇ ਵਧੀਆ ਨੇ, ਪਿਆਰ ਨਾਲ ਰਹਿੰਦੇ ਆ, ਕੋਈ ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ।
ਜੀ। ਜੀ। ਜੀ।
ਅਤੇ ਇਹ ਚੀਜ਼ਾਂ ਤਾਂ ਸਮਾਜ 'ਚ ਹੁੰਦੀਆਂ ਨੇ, ਤਾਂ ਹੀ ਫਿਰ ਚੀਜ਼ਾਂ ਬਣਦੀਆਂ ਨੇ।
ਜੀ।
ਅਤੇ ਮੈਨੂੰ ਲੱਗਦਾ ਕਿ ਇਹ ਪਰਿਵਾਰਕ ਫਿਲਮ ਹੈ, ਸੱਸ ਨੂੰਹ ਦੀ ਨੋਕ ਝੋਕ ਹੈ।
ਜੀ।
ਸਾਡਾ ਮੁੰਡਿਆਂ ਦਾ ਕਿਰਦਾਰ ਸਾਰਿਆਂ ਦਾ ਵਧੀਆ ਅਤੇ ਅਸੀਂ ਕੋਸ਼ਿਸ਼ ਕੀਤੀ ਹੈ।
ਜੀ।
ਬਾਕੀ ਤੁਸੀਂ ਪੂਰੀ ਫਿਲਮ ਦੇਖੋਗੇ ਫਿਰ ਮਜ਼ਾ ਆਊਗਾ।
ਜੀ। ਜੀ। ਫਿਲਮ ਦੇ ਵਿੱਚ ਤੁਸੀਂ ਵਿਆਹ ਕਰਵਾਉਂਦੇ ਹੋ ਐਡਵੋਕੇਟ ਨਾਲ, ਤੇ ਰੀਅਲ ਲਾਈਫ ਦੇ ਵਿੱਚ ਕਿੱਦਾਂ ਦੀ ਕੁੜੀ ਚਾਹੁੰਦੇ?
ਨਹੀਂ, ਸਾਰੇ ਹੀ ਵਧੀਆ ਹੁੰਦੇ ਨੇ ਜੀ, ਕੋਈ ਇੱਦਾਂ ਪਾਰਟੀਕੂਲਰ ਕੁਛ ਨਹੀਂ। ਸੋ ਵਧੀਆ ਹੈ ਜੋ ਵੀ ਹੈ, ਸਾਰੇ ਚੰਗੇ ਹੀ ਹੁੰਦੇ ਨੇ ਜਿੱਥੇ ਬਾਕੀ ਜੋ ਕਿਸਮਤ ਕਰਮ ਜਿੱਥੇ ਲੈ ਕੇ ਜਾਂਦੇ, ਉਹ ਚੰਗੇ ਵਾਸਤੇ ਲਿਜਾਂਦਾ ਪਰਮਾਤਮਾ।
ਜੀ। ਜੀ।
Thank you.
ਤੇ ਫਿਲਮ ਦੇ ਵਿੱਚ ਅਸੀਂ ਵੀ ਬਹੁਤ ਕੁਝ ਦੇਖਿਆ ਨਾ, ਅੱਜ ਟ੍ਰੇਲਰ ਰਿਲੀਜ਼ ਹੋਇਆ ਉਹਦੇ ਵਿੱਚ ਦੇਖਿਆ, ਤੇ ਜਿਹੜੇ ਬੱਚੇ ਬਾਹਰ ਚਲੇ ਜਾਂਦੇ ਆ ਤੇ ਉਹ ਵੀ ਫਿਲਮ ਦੇਖਦੇ ਨੇ ਨਾ, ਉੱਥੋਂ ਵੀ ਸਾਨੂੰ ਵੀ ਕਈ ਵਾਰੀ ਪਹਿਲੀ ਫਿਲਮ ਅਸੀਂ ਜਦੋਂ ਦੇਖੀ ਸੀਗੀ ਫੈਮਿਲੀ ਨਾਲ ਨਾ, ਸਾਨੂੰ ਬਾਹਰੋਂ ਵੀ ਫੋਨ ਆਏ ਫਰੈਂਡਸ ਦੇ ਵੀ ਅਸੀਂ ਫਿਲਮ ਦੇਖ ਕੇ ਆਏ ਹਾਂ, ਤੁਸੀਂ ਦੇਖ ਕੇ ਆਏ ਹੋ? ਅਸੀਂ ਕਿਹਾ ਅਸੀਂ ਤਾਂ ਪੰਜਾਬ 'ਚ, ਅਸੀਂ ਤਾਂ ਪਹਿਲਾਂ ਜਾਵਾਂਗੇ, ਅਸੀਂ ਤਾਂ ਵਿਹਲੇ ਹੀ ਹਾਂ।
ਆਹ ਫਿਲਮ ਦੇ ਵਿੱਚ ਪੰਜਾਬ ਦੀਆਂ ਗੱਲਾਂ ਨੇ, ਉਹ ਫਿਰ ਬਾਹਰ ਤੇ ਆਪਣੇ ਆਪ ਨੂੰ ਰਿਲੇਟ ਕਰਦੀ ਆ, ਜੁੜਦੇ ਆ ਵਿੱਚ।
ਜੀ।
ਅਤੇ ਉਹ ਫਿਰ ਮੇਰੇ ਕਾਫੀ ਸਰਕਲ 'ਚ ਨੇ ਸਾਰੇ ਬਾਹਰ, ਸਾਰਿਆਂ ਬਾਹਰ ਹੀ ਦੇਖਿਆ, ਬਾਹਰ ਫਿਲਮ ਜ਼ਰੂਰ ਦੇਖੀ ਸਾਰਿਆਂ ਨੇ, ਇੱਥੋਂ ਨਾਲੋਂ ਵੀ ਜ਼ਿਆਦਾ ਦੇਖੀ।
ਜੀ। ਜੀ।
ਅਤੇ ਮੈਨੂੰ ਲੱਗਦਾ ਕਿ ਉਹ ਆਪਣਾਪਨ ਜਿਹਾ ਲੱਗਦਾ, ਤਾਂ ਫਿਰ ਸਾਰਿਆਂ ਨੇ ਸਪੋਰਟ ਕੀਤੀ ਬਹੁਤ।
ਜੀ। ਜਿੱਦਾਂ ਫਿਲਮ ਦੇ ਵਿੱਚ ਇਲੈਕਸ਼ਨ ਦਾ ਤੁਸੀਂ ਕਹਿ ਰਹੇ ਹੋ ਹਨਾ, ਤੇ ਵੈਸੇ ਵੀ 1 ਜੂਨ ਨੂੰ ਇਲੈਕਸ਼ਨ ਨੇ ਹਨਾ, ਕੀ ਲੱਗਦਾ?
ਹਾਂਜੀ, ਸ਼ੁਭ ਕਾਮਨਾਵਾਂ ਜੀ ਇਲੈਕਸ਼ਨ ਦੇ ਲਈ, ਜਿਹੜਾ ਜਿਹੜਾ ਖੜ੍ਹਾ ਹੈ, ਜਿੱਥੇ ਜਿੱਥੇ ਖੜ੍ਹਾ ਹੈ, ਸਾਰਿਆਂ ਨੂੰ ਗੁੱਡ ਲੱਕ। ਅਤੇ ਸਾਡੀ ਫਿਲਮ ਦੇ ਵਿੱਚ ਵੀ ਉਹ ਕੁਛ ਪਾਰਟ ਨੇ, ਉਹ ਸਟੋਰੀ ਦੇ ਨਾਲ ਜਦੋਂ ਤੁਸੀਂ ਸ਼ੁਰੂ ਕਰੋਗੇ ਰਿਲੇਟ ਹੁੰਦੀਆਂ ਚੀਜ਼ਾਂ, ਫਿਰ ਅੱਗੇ ਤੁਹਾਨੂੰ ਚੋਣਾਂ ਦਿਸਣਗੀਆਂ।
ਸੋ ਇਹ ਸਨ ਸਾਡੇ ਨਾਲ ਮਹਿਤਾਬ ਵਿਰਕ ਜੀ, ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਗੱਲਬਾਤ ਕਰਦੇ ਹੋਏ ਸਾਂਝੀ ਕੀਤੀ ਗਈ ਹੈ ਕਿ ਕਿਵੇਂ ਜਦੋਂ ਫਿਲਮ ਦੇ ਵਿੱਚ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੋਇਆ ਤੇ ਕਿੰਨਾ ਕੁ ਵਧੀਆ ਉਹਨਾਂ ਨੂੰ ਲੱਗਿਆ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ।